ਕਤਲ ਕੀਤਾ, ਉਹ ਜਗਦੇਵ ਸਿੰਘ ਖੁੱਡੀਆਂ ਦਾ ਕੀਤਾ। ਜੀ। ਹਜੇ ਸਵਾ ਮਹੀਨਾ ਹੋਇਆ ਸੀ ਉਹਨਾਂ ਨੂੰ ਐਮਪੀ ਬਣਿਆਂ ਨੂੰ। ਜੀ। ਬਾਦਲ ਨੇ ਇਹ ਕਰਵਾਇਆ, ਭਾਈ ਸ਼ਮਿੰਦਰ ਸਿੰਘ ਨੇ ਇਹ ਕੀਤਾ ਆਪਣੇ ਬੰਦਿਆਂ ਰਾਹੀਂ। ਜੀ। ਤੇ ਬੇਸ਼ੱਕ ਖਾੜਕੂਆਂ ਨੂੰ ਦਾ ਜਵਾਬ ਦਿੱਤਾ ਉਹਨਾਂ ਨੇ। ਭਾਈ ਸ਼ਮਿੰਦਰ ਸਿੰਘ ਦੇ ਘਰ ਚਲਦੀ ਪਾਰਟੀ ਵਿੱਚ ਬੰਬ ਮੇਜ਼ ਹੇਠਾਂ ਲਾ ਕੇ ਉਹਨੂੰ ਵੀ ਉਸੇ ਹਾਲਾਤ 'ਚ ਪਹੁੰਚਾਇਆ ਜਿਹੜੇ ਹਾਲਾਤ 'ਚ ਉਹਨੇ ਖੁੱਡੀਆਂ ਨੂੰ ਪਹੁੰਚਾਇਆ ਸੀ। ਪਰ ਕੁਦਰਤ ਦਾ ਇੱਕ ਅਸੂਲਨ ਖੇਡ ਦੇਖੋ ਜੀ ਕਿ ਜਿਹੜੇ ਖੁੱਡੀਆਂ ਸਾਹਿਬ ਨੂੰ ਬਾਦਲ ਨੇ ਮਰਵਾਇਆ ਜੀ, ਵੀ ਇਹ ਪੋਲੀਟੀਕਲੀ ਬੰਦਾ ਹੈ, ਇਹ ਮੇਰੇ ਖਿੱਤੇ ਦੇ ਵਿੱਚ ਮੇਰੇ ਤੋਂ ਉੱਪਰ ਹੋ ਜਾਊਗਾ। ਜੀ। ਉਸੇ ਖੁੱਡੀਆਂ ਦੇ ਮੁੰਡੇ ਗੁਰਮੀਤ ਸਿੰਘ ਖੁੱਡੀਆਂ ਨੇ ਜੀ ਸਮੇਂ ਦੇ ਗੇੜ ਤੋਂ ਬਾਅਦ ਆ ਹੁਣ ਬਾਦਲ ਜਦੋਂ ਵੱਡਾ ਮਰਿਆ ਹੈ, ਪ੍ਰਕਾਸ਼ ਸਿੰਘ, ਉਹਨੂੰ ਮਰਨ ਤੋਂ ਪਹਿਲਾਂ ਹਰਾਇਆ।
ਦੋਸਤੋ, ਅਦਬੀ ਸਾਂਝ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੇਰੇ ਨਾਲ ਨੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ। ਆਓ ਉਹਨਾਂ ਦੀ ਸੰਘਰਸ਼ ਭਰੀ ਜ਼ਿੰਦਗੀ ਤੇ ਝਾਤ ਪਾਉਂਦੇ ਹਾਂ। ਸ਼ੁਰੂਆਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ।
ਪ੍ਰੋਫੈਸਰ ਸਾਹਿਬ, ਤੁਹਾਡੀ ਜਿਹੜੀ ਜ਼ਿੰਦਗੀ ਆ, ਇੱਕ ਲੰਮੀ ਸੰਘਰਸ਼ ਦੀ ਦਾਸਤਾਨ ਆ। ਤੁਹਾਡਾ ਇੱਧਰ ਝੁਕਾਅ ਕਿਵੇਂ ਹੋਇਆ ਤੇ ਉਹਦੇ 'ਚ ਅੱਜ ਤੱਕ ਦੀ ਜ਼ਿੰਦਗੀ ਦਾ ਜਿਹੜਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ?
ਹਾਂ, ਤੁਸੀਂ ਜਿਹੜਾ ਇਹ ਗੱਲ ਕਹੀ ਹੈ ਕਿ ਤੁਹਾਡੀ ਜ਼ਿੰਦਗੀ ਸੰਘਰਸ਼ਮਈ ਰਹੀ ਹੈ, ਮੈਂ ਵੀ ਬਾਕੀ ਨੌਜਵਾਨਾਂ ਵਾਂਗ 1981 ਚ ਬੀਏ ਪਾਸ ਕਰਕੇ ਐਮਏ ਦੀ ਸ਼ੁਰੂਆਤ ਯੂਨੀਵਰਸਿਟੀ ਚ ਕੀਤੀ ਸੀ। ਜੀ। ਤਾਂ 1981 ਦਾ ਸਾਲ ਮੇਰੇ ਲਈ ਕਈ ਪੱਖਾਂ ਤੋਂ ਅਹਿਮ ਹੈ। ਜੀ। ਇੱਕ ਤਾਂ ਇਹ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਐਮਏ 'ਚ। ਜੀ। ਦੂਜਾ ਇਹ ਕਿ ਉਸੇ ਹੀ ਸਾਲ, ਜਦੋਂ ਹਜੇ ਧਰਮ ਯੁੱਧ ਮੋਰਚਾ ਵੀ ਨਹੀਂ ਲੱਗਿਆ ਸੀ, ਜੀ, ਮੇਰੇ ਦੋਸਤਾਂ ਦੇ ਕਹਿਣ ਤੇ ਅਸੀਂ ਸੰਤ ਜੀ ਨੂੰ ਮਿਲਣ ਗਏ, ਸੰਤ ਜਰਨੈਲ ਸਿੰਘ ਜੀ ਨੂੰ। ਉਹਨਾਂ ਦਾ ਉਭਾਰ ਸ਼ੁਰੂ ਹੋਇਆ ਸੀ ਲੋਕਾਂ ਦੇ ਸਾਹਮਣੇ। ਹਾਂਜੀ। ਵੈਸੇ ਟਕਸਾਲ ਦੇ ਮੁਖੀ ਤਾਂ ਉਹ 78 ਚ ਬਣ ਗਏ ਸੀ।
ਹਾਂਜੀ, ਹਾਂਜੀ।
ਉਹ ਜਦੋਂ 26 ਅਗਸਤ 1981 ਨੂੰ ਮੈਂ ਉਹਨਾਂ ਨੂੰ ਪਹਿਲੀ ਵਾਰ ਦਰਸ਼ਨ ਕਰਨ ਗਿਆ, ਜੀ, ਤਾਂ ਜਿਹੜੀਆਂ ਦੋ ਚਾਰ ਗੱਲਾਂ ਉਹਨਾਂ ਨੇ ਮੈਨੂੰ ਕਹੀਆਂ, ਭਾਵੇਂ ਉਹਨਾਂ ਨੇ ਸੁਭਾਵਿਕ ਹੀ ਕਹੀਆਂ, ਪਰ ਮੇਰੇ ਲਈ ਉਹ ਜ਼ਿੰਦਗੀ ਦਾ ਇੱਕ ਆਸ਼ਾ ਬਣ ਗਈਆਂ। ਜੀ। ਉਹ ਇਹ ਸੀ ਕਿ ਜਦੋਂ ਅਸੀਂ ਉਹਨਾਂ ਨੂੰ ਮਿਲਣ ਗਏ, ਉਹ ਇੱਕ ਛੋਟੇ ਜਿਹੇ ਕਮਰੇ 'ਚ ਮੀਟਿੰਗ ਕਰਕੇ ਆ ਰਹੇ ਸੀ ਬਾਹਰ। ਜੀ। ਮੈਨੂੰ ਨਹੀਂ ਪਤਾ ਅੰਮ੍ਰਿਤਸਰ ਦਾ ਕਿਹੜਾ ਪਾਸਾ ਸੀ, ਅਸੀਂ ਪੁੱਛਦੇ ਪੁੱਛਦੇ ਚਲੇ ਗਏ। ਜੀ। ਤਾਂ ਉਹਨਾਂ ਨੇ ਸਾਡੇ ਵੱਲ ਨੌਜਵਾਨ ਮੁੰਡੇ ਦੇਖ ਕੇ ਨਿਗਾਹ ਕੀਤੀ ਤਾਂ ਕਿਹਾ, "ਆਓ ਨੌਜਵਾਨੋ, ਕਿੱਥੋਂ ਆਏ ਹੋ?"
ਤਾਂ ਸੁਭਾਵਿਕ ਹੀ ਮੇਰੇ ਤੋਂ ਜਵਾਬ ਨਿਕਲਿਆ ਕਿ ਅਸੀਂ ਪਟਿਆਲੇ ਤੋਂ ਆਏ ਹਾਂ। ਕੀ ਕਰਦੇ ਹੋ? ਉਹਨਾਂ ਦਾ ਦੂਜਾ ਸਵਾਲ ਸੀ। ਮੈਂ ਕਿਹਾ ਜੀ ਅਸੀਂ ਪੜ੍ਹਦੇ ਹਾਂ। ਸ਼ਾਬਾਸ਼। ਜਦੋਂ ਸ਼ਾਬਾਸ਼ ਕਿਹਾ ਤਾਂ ਮੇਰੇ ਮੋਢੇ ਤੇ ਹੱਥ ਰੱਖਿਆ, ਖੱਬੇ ਮੋਢੇ ਤੇ। ਬਸ ਉਹ ਹੱਥ ਐਂ ਕਹੋ ਵੀ ਇੱਕ ਮਕਸਦ ਦਾ ਹੱਥ ਬਣ ਗਿਆ। ਪੜ੍ਹੋ, ਆਪਣੇ ਅੰਦਰ ਦਲੀਲ ਪੈਦਾ ਕਰੋ ਤੇ ਅੱਗੇ ਤੁਸੀਂ ਕੌਮ ਦੀ ਸੇਵਾ ਕਰਨੀ ਹੈ। ਬਸ ਉਸ ਤੋਂ ਬਾਅਦ ਮਿਲ ਕੇ ਆ ਗਏ। ਮੁੰਡਿਆਂ ਦਾ ਸ਼ੌਂਕ ਸੀ, ਮੈਂ ਵੀ ਨਾਲ ਸੀ ਕਿ ਅਸੀਂ ਸੰਤ ਜੀ ਨੂੰ ਦੇਖਣਾ ਹੈ। ਦੇਖ ਕੇ ਆ ਗਏ। ਉਸ ਤੋਂ ਬਾਅਦ ਅਸੀਂ ਯੂਨੀਵਰਸਿਟੀ ਦੇ ਵਿੱਚ ਫੈਡਰੇਸ਼ਨ ਦੇ ਜਿਹੜੀ ਯੂਨਿਟ ਬਣੀ, ਉਹਦੇ ਮੈਂਬਰ ਬਣ ਗਏ। ਤਾਂ ਅਗਲੇ ਹੀ ਕੁਝ ਮਹੀਨਿਆਂ ਬਾਅਦ ਧਰਮ ਯੁੱਧ ਮੋਰਚਾ ਚੱਲ ਪਿਆ ਅਗਸਤ 82 ਨੂੰ। ਤਾਂ ਮੈਨੂੰ ਯੂਨੀਵਰਸਿਟੀ ਦਾ ਪ੍ਰਧਾਨ ਬਣਾ ਦਿੱਤਾ ਗਿਆ ਫੈਡਰੇਸ਼ਨ ਦਾ। ਉਧਰੋਂ ਮੇਰੀ ਐਮਏ ਚੱਲਦੀ ਰਹੀ, ਪੜ੍ਹਾਈ ਚੱਲਦੀ ਰਹੀ। ਜਿਹੜਾ ਸੰਤ ਜੀ ਨੇ ਕਿਹਾ ਸੀ ਪੜ੍ਹੋ, ਪੜ੍ਹਾਈ ਵੀ ਰੱਜ ਕੇ ਕੀਤੀ, ਡਬਲ ਐਮਏ ਕੀਤੀ। ਉਸ ਤੋਂ ਬਾਅਦ, ਮਤਲਬ ਇਸ ਟਾਈਮ ਤੋਂ ਬਾਅਦ ਐਮਫਿਲ ਕੀਤੀ, ਬੀਐਡ ਕੀਤੀ, 6-7 ਸਾਲ ਯੂਨੀਵਰਸਿਟੀ ਚ ਪੜ੍ਹਾਇਆ ਤੇ ਆਖਰ ਫਿਰ ਫੁੱਲ ਟਾਈਮ ਪਾਰਟੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਸਤੇ ਮੈਂ ਯੂਨੀਵਰਸਿਟੀ ਦੀ ਨੌਕਰੀ ਨੂੰ ਵੀ ਛੱਡ ਦਿੱਤਾ। ਇਹ ਮੇਰਾ ਇੱਕ ਪੱਖ ਹੈ ਉਹਨਾਂ ਸਾਲਾਂ ਦਾ, 81 ਤੋਂ ਲੈ ਕੇ 98 ਤੱਕ ਦਾ ਮੇਰਾ ਸਫ਼ਰ ਹੈ। ਮੇਰੀ ਪੜ੍ਹਾਈ, ਮੇਰੀ ਟੀਚਿੰਗ ਤੇ ਮੇਰਾ ਇਸ ਪਾਸੇ। ਉਸ ਤੋਂ ਬਾਅਦ ਦੂਜਾ ਪੱਖ ਇਹ ਹੈ ਕਿ ਮੈਂ ਕੇਵਲ ਸੰਤਾਂ ਨੂੰ ਮਿਲਿਆ ਹੀ ਨਹੀਂ। ਜਿੱਦਾਂ ਜਿੱਦਾਂ ਡਿਵੈਲਪਮੈਂਟਸ ਹੁੰਦੀਆਂ ਗਈਆਂ ਉਸ ਸਮੇਂ ਦੌਰਾਨ, ਚਾਹੇ ਉਹ ਧਰਮ ਯੁੱਧ ਮੋਰਚੇ ਦਾ ਟਾਈਮ ਸੀ, ਚਾਹੇ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਸੀ, ਜਿਹੜਾ ਕਿ ਸਿੱਖਾਂ ਦੇ ਲਈ ਇੱਕ ਬਹੁਤ ਹੀ ਟਰਨਿੰਗ ਪੁਆਇੰਟ ਸੀ, ਆਪਣੀ ਜ਼ਿੰਦਗੀਆਂ ਦੇ ਫੈਸਲੇ ਕਰਨੇ ਸੀ। ਉਹਦੇ ਵਿੱਚ ਵੀ ਅਸੀਂ, ਕਿਉਂਕਿ ਪਹਿਲਾਂ ਇਸ ਪਾਸੇ ਆ ਗਏ ਸੀ, ਤਾਂ ਦੁਖੀ ਤਾਂ ਚਲੋ ਸਾਰੇ ਸਿੱਖ ਹੀ ਹੋਏ, ਪਰ ਸਾਡਾ ਦੁਖੀ ਹੋਣਾ ਦੇ ਨਾਲ ਇੱਕ ਜ਼ਿੰਮੇਵਾਰੀ ਵੀ ਸੀ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀ, ਤਾਂ ਯੂਨੀਵਰਸਿਟੀ ਦੇ ਵਿੱਚ ਸਾਰੇ ਪਾਸੇ ਮੁੰਡਿਆਂ ਦੇ ਵਿੱਚ, ਭਾਵੇਂ ਇੱਕ ਦੂਜੇ ਨੂੰ ਨਹੀਂ ਸੀ ਜਾਣਦੇ, ਇੱਕ ਐਸੀ ਰਿਸਪੌਂਸਿਬਿਲਟੀ ਵਾਲੀ ਲਹਿਰ ਚੱਲੀ ਕਿ ਹੁਣ ਸਾਡੀ ਜ਼ਿੰਮੇਵਾਰੀ ਹੈ, ਸੰਤ ਜੀ ਤਾਂ ਸ਼ਹੀਦ ਹੋ ਗਏ ਤੇ ਸ਼ਹੀਦ ਹੋਣ ਤੋਂ ਪਹਿਲਾਂ ਉਹ ਇਹ ਗੱਲ ਜ਼ਰੂਰ ਕਹਿ ਕੇ ਗਏ ਨੇ ਕਿ ਜੇਕਰ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਇਹ ਵੀ ਇੱਕ ਮਿਸਾਲ ਹੋਏਗੀ ਕਿ ਖਾਲਿਸਤਾਨ ਬਣਿਆ। ਇਹ ਇੱਕ ਐਲਾਨ ਹੈ ਸਾਡੇ ਲਈ ਜੋ ਸੰਤ ਜੀ ਆਪਣੀ ਸ਼ਹੀਦੀ ਤੋਂ ਪਹਿਲਾਂ ਕਰਕੇ ਗਏ ਨੇ, ਚਾਹੇ 72 ਘੰਟੇ ਪਹਿਲਾਂ ਕਰਕੇ ਗਏ, ਚਾਹੇ 48 ਘੰਟੇ ਪਹਿਲਾਂ ਕਰਕੇ ਗਏ। ਇਹ ਸਮਾਂ ਚਲੋ ਅੱਡ ਅੱਡ ਉਹਨਾਂ ਚਸ਼ਮਦੀਦਾਂ ਦਾ ਵੱਲੋਂ ਕਿਹਾ ਜਾਂਦਾ ਹੈ ਜਿਹੜੇ ਕਿ ਉਸ ਵਕਤ ਹਾਜ਼ਰ ਸੀ।
84 ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ ਨਾਲ ਅਸੀਂ 6 ਸਾਲ ਕੱਟੇ। ਇਹ ਸਾਰਾ ਟਾਈਮ ਮੇਰਾ ਫੁੱਲ ਟਾਈਮ ਨਹੀਂ ਸੀ। ਇਹ ਸਾਰਾ ਟਾਈਮ ਮੇਰਾ ਪੜ੍ਹਾਈ ਦਾ ਟਾਈਮ, ਥੀਸਿਸ ਲਿਖਣ ਦਾ ਟਾਈਮ ਤੇ ਪਾਰਟੀ ਵਿੱਚ ਆਉਣ ਜਾਣ ਦਾ ਟਾਈਮ ਸੀ। ਅਲਟੀਮੇਟਲੀ ਉਹ ਟਾਈਮ ਵੀ ਆਇਆ ਜਦੋਂ ਖਾੜਕੂ ਮੂਵਮੈਂਟ ਚੱਲਦੀ ਸੀ। ਇਸੇ ਦੌਰਾਨ ਉਹ ਟਾਈਮ ਵੀ ਆਇਆ 89 ਚ ਪੰਜਾਬ ਨੇ ਇੱਕ ਕਰਵਟ ਲਈ, ਪੋਲੀਟੀਕਲ ਲੀਡਰਸ਼ਿਪ ਸਿਲੈਕਟ ਕੀਤੀ, ਖਾੜਕੂਵਾਦ ਨਾਲ ਸਹਿਮਤ ਹੋ ਕੇ ਕੀਤੀ। ਉਹ ਟਾਈਮ ਸੀ 89 ਦਾ, ਜਿਸ ਟਾਈਮ ਦੋ ਕਾਂਗਰਸੀ ਐਮਪੀ ਤੇ 11 ਗੈਰ ਕਾਂਗਰਸੀ, ਭਾਵ ਕਿਉਂਕਿ ਰਾਜ ਕਾਂਗਰਸ ਦਾ ਸੀ, ਰਾਜ ਤੋਂ ਗੈਰ ਪੁੱਠੇ ਦੂਜੇ ਪਾਸੇ, ਜਿਨ੍ਹਾਂ ਚੋਂ ਨੌ ਬਾਬਾ ਜੋਗਿੰਦਰ ਸਿੰਘ ਜੀ ਵੱਲੋਂ
ਖੜੇ ਕੀਤੇ ਗਏ,
ਤੈਅ ਕੀਤੇ ਗਏ ਬੰਦੇ, ਜਿਨ੍ਹਾਂ ਚੋਂ ਇੱਕ simranjitsinghmann ਸੀ ਤੇ ਦੋ ਬੰਦੇ ਜਿਨ੍ਹਾਂ ਨੂੰ ਉਸ ਧਿਰ ਨੇ ਸਪੋਰਟ ਦਿੱਤੀ ਸੀ, ਇੱਕ ਅੰਮ੍ਰਿਤਸਰ ਤੋਂ ਸਰਦਾਰ ਕਿਰਪਾਲ ਸਿੰਘ ਜੀ ਤੇ ਇੱਕ ਹਰਭਜਨ ਸਿੰਘ ਲਾਖਾ। ਇਹਨਾਂ ਦੋਵਾਂ ਨੂੰ ਅਸੀਂ ਸਪੋਰਟ ਦਿੱਤੀ ਸੀ, ਅਸੀਂ ਮੀਨਸ ਉਸ ਟਾਈਮ ਦੀ ਲੀਡਰਸ਼ਿਪ ਨੇ। ਬਸ ਉਹ ਦੌਰ 89 ਚ ਅਗਲਾ ਪੜਾਅ ਆ ਗਿਆ। ਕਈ ਘਟਨਾਵਾਂ ਐਸੀਆਂ ਵਾਪਰੀਆਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਪੋਲੀਟੀਕਲ ਲੀਡਰਸ਼ਿਪ ਦੇ ਸਥਾਪਿਤ ਹੋਣ ਤੋਂ ਬਾਅਦ, 84 ਤੋਂ ਬਾਅਦ ਪੋਲੀਟੀਕਲ ਲੀਡਰਸ਼ਿਪ ਦੇ ਆਉਣ ਤੋਂ ਬਾਅਦ ਜਿਹੜਾ ਸਭ ਤੋਂ ਪਹਿਲੀ ਘਟਨਾ ਸੈਂਟਰ ਨੇ ਸਾਡੀ ਲੀਡਰਸ਼ਿਪ ਨੂੰ ਖਤਮ ਕਰਨ ਦੇ ਲਈ ਕੀਤੀ, ਇੱਕ ਕੀਤੀ ਸੰਤ ਜੀ ਨੂੰ ਖਤਮ ਕਰਕੇ ਸਾਡੀ ਨੌਜਵਾਨ ਲੀਡਰਸ਼ਿਪ ਸਾਡੇ ਤੋਂ ਦੂਰ ਕਰ ਦਿੱਤੀ ਗਈ। ਦੂਜੀ ਜਿਹੜੀ ਕਤਲ ਕੀਤਾ, ਉਹ ਜਗਦੇਵ ਸਿੰਘ ਖੁੱਡੀਆਂ ਦਾ ਕੀਤਾ। ਹਜੇ ਸਵਾ ਮਹੀਨਾ ਹੋਇਆ ਸੀ ਉਹਨਾਂ ਨੂੰ ਐਮਪੀ ਬਣਿਆ ਨੂੰ। ਬਾਦਲ ਨੇ ਇਹ ਕਰਵਾਇਆ, ਭਾਈ ਸ਼ਮਿੰਦਰ ਸਿੰਘ ਨੇ ਇਹ ਕੀਤਾ ਆਪਣੇ ਬੰਦਿਆਂ ਰਾਹੀਂ। ਤੇ ਬੇਸ਼ੱਕ ਖਾੜਕੂਆਂ ਨੂੰ ਦਾ ਜਵਾਬ ਦਿੱਤਾ ਉਹਨਾਂ ਨੇ, ਭਾਈ ਸ਼ਮਿੰਦਰ ਸਿੰਘ ਦੇ ਘਰ ਚਲਦੀ ਪਾਰਟੀ ਵਿੱਚ ਬੰਬ ਮੇਜ਼ ਹੇਠਾਂ ਲਾ ਕੇ ਉਹਨੂੰ ਵੀ ਉਸੇ ਹਾਲਾਤ 'ਚ ਪਹੁੰਚਾਇਆ ਜਿਹੜੇ ਹਾਲਾਤ 'ਚ ਉਹਨੇ ਖੁੱਡੀਆਂ ਨੂੰ ਪਹੁੰਚਾਇਆ ਸੀ। ਪਰ ਕੁਦਰਤ ਦਾ ਇੱਕ ਅਸੂਲਨ ਖੇਡ ਦੇਖੋ ਕਿ ਜਿਹੜੇ ਖੁੱਡੀਆਂ ਸਾਹਿਬ ਨੂੰ ਬਾਦਲ ਨੇ ਮਰਵਾਇਆ ਵੀ ਇਹ ਪੋਲੀਟੀਕਲੀ ਬੰਦਾ ਹੈ, ਇਹ ਮੇਰੇ ਖਿੱਤੇ ਦੇ ਵਿੱਚ ਮੇਰੇ ਤੋਂ ਉੱਪਰ ਹੋ ਜਾਊਗਾ, ਉਸੇ ਖੁੱਡੀਆਂ ਦੇ ਮੁੰਡੇ ਗੁਰਮੀਤ ਸਿੰਘ ਖੁੱਡੀਆਂ ਨੇ ਸਮੇਂ ਦੇ ਗੇੜ ਤੋਂ ਬਾਅਦ ਆ ਹੁਣ ਬਾਦਲ ਜਦੋਂ ਵੱਡਾ ਮਰਿਆ ਹੈ, ਪ੍ਰਕਾਸ਼ ਸਿੰਘ, ਉਹਨੂੰ ਮਰਨ ਤੋਂ ਪਹਿਲਾਂ ਹਰਾਇਆ। ਸੋ ਇਹ ਕਈ ਘਟਨਾਵਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਪ੍ਰੈਕਟੀਕਲੀ ਮੈਂ ਦੇਖੀਆਂ ਨੇ, ਕਿਸ ਤਰ੍ਹਾਂ ਸਮੇਂ ਬਦਲ ਜਾਂਦੇ ਨੇ, ਕਿਸ ਤਰ੍ਹਾਂ ਅਸੂਲਨ ਜਿਹੜੀ ਪੋਲਿਟਿਕਸ ਹੈ। ਹਾਂ, ਮੇਰਾ ਜਿੱਥੋਂ ਤੱਕ ਤੁਸੀਂ ਪੁੱਛਦੇ ਹੋ ਸੰਬੰਧ ਹੈ, ਮੇਰਾ ਸੰਬੰਧ ਸਿਰਫ ਤੇ ਸਿਰਫ ਅਸੂਲਨ ਸਟਰਗਲ ਦੇ ਨਾਲ ਰਿਹਾ ਹੈ। ਇਸੇ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚ ਹਾਂ।
ਇਸੇ ਕਰਕੇ ਮੈਂ ਬਾਬਾ ਜੋਗਿੰਦਰ ਸਿੰਘ ਜੀ ਨਾਲ ਸੀ ਤੇ ਇਸੇ ਕਰਕੇ ਮੈਂ ਖਾੜਕੂ ਮੂਵਮੈਂਟ ਦਾ ਹਮਾਇਤੀ ਵੀ ਰਿਹਾ, ਸਹਿਯੋਗੀ ਵੀ ਰਿਹਾ ਤੇ ਇਸੇ ਕਰਕੇ ਮੈਂ ਸੰਤ ਜਰਨੈਲ ਸਿੰਘ ਜੀ ਕੋਲ ਗਿਆ ਸੀ। ਸੋ ਜਦੋਂ ਤੁਸੀਂ ਅੱਗੋਂ ਪਿੱਛੇ ਨੂੰ ਲੈ ਜਾਓ ਗੱਲ, ਚਾਹੇ 81 ਤੋਂ ਤੋਰ ਕੇ 94, 95 ਤੱਕ ਲੈ ਜਾਓ, ਇਹ ਜਿਹੜਾ ਦੌਰ ਹੈ, ਇਹ ਉਹ ਦੌਰ ਸੀ ਸਿੱਖਾਂ ਦਾ, ਪੰਜਾਬ ਦਾ, ਜਿਹਦੇ ਵਿੱਚ ਹਰ ਰੋਜ਼ ਸਾਡੇ ਅਨੇਕਾਂ ਨੌਜਵਾਨ, ਮੇਰੇ ਨਾਲ ਦੇ ਸਾਥੀ, ਕਿਸੇ ਹੋਰ ਦੇ ਨਾਲ ਦੇ ਸਾਥੀ ਜਾਂ ਤਾਂ ਸ਼ਹੀਦ ਹੋ ਜਾਂਦੇ ਸੀ, ਜਾਂ ਬਾਰਡਰ ਟੱਪ ਜਾਂਦੇ ਸੀ, ਜਾਂ ਬਾਹਰਲੇ ਮੁਲਕਾਂ 'ਚ ਚਲੇ ਜਾਂਦੇ ਸੀ ਤੇ ਜਾਂ ਲੰਮੀਆਂ ਜੇਲ੍ਹਾਂ ਵਿੱਚ ਭੇਜ ਦਿੱਤੇ ਜਾਂਦੇ ਸੀ।
ਤਾਂ ਜੂਨ 84 ਤੋਂ ਬਾਅਦ ਜਿਹੜੀ ਫੜੋ ਫੜਾਈ, ਉਹਦੇ ਵਿੱਚ ਤੁਹਾਡਾ ਵੀ, ਤੁਸੀਂ ਲਪੇਟ ਚ ਆਏ ਜਾਂ ਨਹੀਂ?
ਜੂਨ 84 ਤੋਂ ਬਾਅਦ ਮੈਂ ਸੱਤ ਵਾਰ CIA ਦਾ ਅੱਡ ਅੱਡ ਟਾਈਮਾਂ ਦੇ ਵਿੱਚ ਤਸ਼ੱਦਦ ਝੱਲਿਆ ਪਟਿਆਲੇ। ਅਖੀਰਲਾ ਮੇਰਾ ਜਿਸ ਦਿਨ ਹਰਮਿੰਦਰ ਸਿੰਘ ਸੰਧੂ ਸੰਗਰੂਰ ਜੇਲ੍ਹ ਤੋਂ ਰਿਹਾ ਹੋਏ ਨੇ, 4 ਜਨਵਰੀ 1989, ਤੇ ਮੈਂ ਸੰਗਰੂਰ ਜੇਲ੍ਹ ਤੋਂ ਲੈ ਕੇ ਗਿਆ ਜਥੇ ਸਮੇਤ ਉਹਨਾਂ ਨੂੰ ਪਟਿਆਲੇ। ਅਗਲੇ ਦਿਨ, 4 ਦਸੰਬਰ, ਸੌਰੀ, 1999, 5 ਦਸੰਬਰ ਨੂੰ ਮੈਨੂੰ ਸੀਆਈਏ ਸਟਾਫ ਨੇ ਚੁੱਕ ਲਿਆ। ਮੈਨੂੰ ਤਾਂ ਇਹ ਲੱਗਦਾ ਸੀ ਕਿ ਸ਼ਾਇਦ ਹਰਮਿੰਦਰ ਸਿੰਘ ਸੰਧੂ ਕਰਕੇ ਮੈਨੂੰ ਚੁੱਕ ਲਿਆ, ਪਰ 9 ਦਿਨ ਦੇ ਤਸੀਹਿਆਂ ਤੋਂ ਬਾਅਦ ਜੋ ਗੱਲ ਸਾਹਮਣੇ ਆਈ, ਜਿਹਦੇ ਵਿੱਚ ਮੇਰੀ ਕੋਈ ਵੀ ਸ਼ਮੂਲੀਅਤ ਕਿਸੇ ਵੀ ਤਰ੍ਹਾਂ ਨਹੀਂ ਸੀ, ਉਹ ਕੁਝ ਘਟਨਾਵਾਂ ਪਟਿਆਲੇ ਥਾਪਰ ਕਾਲਜ ਤੇ ਹੋਰ ਪਾਸੇ ਵਾਪਰ ਗਈਆਂ ਸੀ, ਕਿਉਂਕਿ ਇੰਨੀ ਕੁ ਇਨਫੋਰਮੇਸ਼ਨ ਗਵਰਨਮੈਂਟ ਕੋਲ ਵੀ ਹੋਣੀ ਹੈ ਕਿ ਮੇਰਾ ਸੰਬੰਧ ਜਿੰਨਾ ਕੁ ਥੋੜ੍ਹਾ ਬਹੁਤਾ ਸੀ, ਉਹ ਲਿਬਰੇਸ਼ਨ ਫੋਰਸ ਨਾਲ ਸੀ। ਤੇ ਇਹ ਜ਼ਿੰਮੇਵਾਰੀ ਵੀ ਲਿਬਰੇਸ਼ਨ ਫੋਰਸ ਵੱਲੋਂ ਲਈ ਗਈ। ਤਾਂ ਕਰਕੇ ਉਹਨਾਂ ਨੂੰ ਇਹ ਸੀ ਵੀ ਜਿਹੜੇ ਉਹਨਾਂ ਦੇ ਹਮਾਇਤੀ ਨੇ, ਉਹਨਾਂ ਨੂੰ ਚੁੱਕ ਲਿਆ ਜਾਵੇ ਤਾਂ ਪਤਾ ਲੱਗ ਜੂਗਾ ਵੀ ਕਿੱਥੋਂ ਕੌਣ ਆਇਆ ਸੀ, ਕਿੱਥੋਂ ਹਥਿਆਰ ਲਏ ਸੀ, ਕਿੱਥੇ ਹਥਿਆਰ ਭੇਜ ਦਿੱਤੇ ਗਏ। ਜੋ ਵੀ ਉਹਨਾਂ ਦੀ ਮਨ 'ਚ ਕੋਈ ਖੇਡ ਹੋਣੀ ਹੈ, ਉਸ ਲਪੇਟ ਵਿੱਚ ਮੈਨੂੰ, ਇਹੋ ਜਿਹੀਆਂ ਕਈ ਲਪੇਟਾਂ ਵਿੱਚ ਮੈਂ ਆਇਆ। ਜੇਲ੍ਹਾਂ ਮੈਂ ਘੱਟ ਕੱਟੀਆਂ ਨੇ, ਪਰ ਬਚ ਕੇ ਨਹੀਂ ਰਹਿ ਸਕੇ ਅਸੀਂ। ਹਵਾਰਾ ਸਾਹਿਬ ਦੇ ਨਾਲ ਸੰਬੰਧ ਹੋਣ ਦੇ ਕਰਕੇ ਵੀ ਮੈਂ ਮੁਜ਼ਾਹਰੇ ਕਰਨ ਜਾਂਦਾ ਰਿਹਾ, ਜਦੋਂ ਉਹ ਚੰਡੀਗੜ੍ਹ ਆਉਂਦੇ ਸੀਗੇ ਪੇਸ਼ੀ ਤੇ, ਤੇ ਉੱਥੇ ਵੀ ਮੈਨੂੰ ਮਤਲਬ ਕਿ ਬੁੜੈਲ ਜੇਲ੍ਹ 'ਚ ਵੀ ਰਹਿਣਾ ਪਿਆ। ਸੋ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ।
ਤੇ ਜਿਹੜਾ ਤੁਸੀਂ ਜ਼ਿਕਰ ਕਰਿਆ ਤਸ਼ੱਦਦ ਦਾ, ਤਸ਼ੱਦਦ ਕਿਸ ਪ੍ਰਕਾਰ ਦਾ ਰਿਹਾ ਜੀ?
ਲੰਬੀ ਕੈਦ ਮੈਂ ਨਹੀਂ ਕੱਟੀ। ਤਸ਼ੱਦਦ ਤਾਂ ਹੁਣ ਜੱਗ ਜ਼ਾਹਿਰ ਆ, ਹੁਣ ਤਾਂ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ ਨੇ। ਉਹੋ ਜਿਹਾ ਹੀ ਸਾਡੇ ਨਾਲ ਹੋਣਾ ਸੀ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਸਾਨੂੰ ਉਸ ਹੱਦ ਤੱਕ ਕੁੱਟਿਆ ਉਹਨਾਂ ਨੇ ਕਿ ਜਿਸ ਹੱਦ ਤੱਕ ਇੱਕ ਉਹਨਾਂ ਦੀ ਗੱਲ ਹੋ ਜਾਂਦੀ ਹੈ ਵੀ ਹੁਣ ਜਾਂ ਤਾਂ ਇਹਨੂੰ ਮਾਰ ਦਿਓ ਵੀ ਇਹ ਹੁਣ ਠੀਕ ਨਹੀਂ ਹੋ ਸਕਦਾ।
ਜੀ।
ਉਸ ਹੱਦ ਤੱਕ ਤਾਂ ਮੈਨੂੰ ਨਹੀਂ ਕੁੱਟ ਪਈ ਕਦੇ ਵੀ।
ਜੀ।
ਉਨੀ ਕੁ ਪਈ ਹੈ ਕਿ ਬੰਦਾ ਨਿਸਲ ਹੋ ਕੇ ਕਈ ਕਈ ਦਿਨ ਆਪਣੇ ਪੈਰਾਂ ਤੇ ਆਪ ਨਾ ਖੜ ਸਕੇ।
ਜੀ।
ਪਰ ਮੈਨੂੰ ਜਿਵੇਂ ਬਾਕੀਆਂ ਤੋਂ ਪਤਾ ਲੱਗਦਾ ਸੀ, ਜਿਨ੍ਹਾਂ ਦਾ ਖਾਸ ਕਰਕੇ ਐਨਕਾਊਂਟਰ ਇਹਨਾਂ ਨੇ ਬਣਾਇਆ, ਉਹਨਾਂ ਦੀ ਸਾਡੇ ਤੋਂ ਕਿਤੇ ਜ਼ਿਆਦਾ ਹੋ ਜਾਂਦੀ ਸੀ ਤੇ ਉਹ ਫਿਰ ਗੌਰਮੈਂਟ ਦੇ ਕਰਿੰਦੇ ਜਾਂ ਕੈਟ ਜਾਂ ਜਿਹੜੇ ਉਸ ਟਾਈਮ ਜ਼ੁਲਮ ਕਰ ਰਹੇ ਸੀ, ਉਹਨਾਂ ਨੂੰ ਇਹ ਲੱਗਦਾ ਸੀ ਕਿ ਹੁਣ ਇਹਨੂੰ ਮਾਲਸ਼ਾਂ ਨਾਲ ਠੀਕ ਨਹੀਂ ਕੀਤਾ ਜਾ ਸਕਦਾ, ਇਹਨੂੰ ਚੁੱਪ ਕਰਕੇ ਕਿਸੇ ਨਹਿਰ ਦੇ ਕਿਨਾਰੇ ਮਾਰ ਕੇ ਸੁੱਟ ਦਿੱਤਾ ਜਾਵੇ ਤੇ ਆਪਣਾ ਖਹਿੜਾ ਛੁਡਾਇਆ ਜਾਵੇ। ਸੋ ਉਹ ਸਾਰੇ ਦੌਰ ਅਸੀਂ ਦੇਖੇ ਨੇ, ਖਾਸ ਕਰਕੇ ਖਾਲੜਾ ਸਾਹਿਬ ਦਾ ਕਤਲ, ਜਦੋਂ ਉਹ ਕਤਲਾਂ ਦਾ ਹਿਸਾਬ ਲੈ ਰਹੇ ਸੀ, ਤੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਮਤਲਬ ਕਿ 84 ਤੋਂ ਜਦੋਂ ਅਸੀਂ 94, 95 ਤੱਕ ਜਾਂਦੇ ਹਾਂ ਨਾ, ਇਹ ਵੱਡੀਆਂ ਘਟਨਾਵਾਂ ਨੇ ਜਿਨ੍ਹਾਂ ਨੇ ਉਸ ਵਕਤ ਦੇ ਸੰਘਰਸ਼ ਨੂੰ ਇੰਤਹਾ ਤੱਕ ਪਹੁੰਚਾਇਆ, ਤਸ਼ੱਦਦ ਨੂੰ ਇੰਤਹਾ ਤੱਕ। ਅੱਜ ਵੀ ਸਰਕਾਰੀ ਰਿਕਾਰਡ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਭਗੌੜਾ ਕਰਾਰ ਦਿੰਦੀ ਹੈ ਇੱਕ ਪਾਸੇ। ਦੂਜੇ ਪਾਸੇ ਤਿਵਾੜੀ ਰਿਪੋਰਟ, ਜਿਹੜੀ ਕਿ ਸਾਡੀ ਪਾਰਟੀ ਨੇ RTI ਰਾਹੀਂ ਕੱਢੀ ਹੋਈ ਹੈ, ਉਹ ਕਹਿੰਦੀ ਹੈ ਵੀ ਉਹਨਾਂ ਤੇ ਤਸ਼ੱਦਦ ਹੋ ਕੇ ਉਹਨਾਂ ਨੂੰ ਮਾਰਿਆ ਗਿਆ। ਸਰਕਾਰੀ ਰਿਪੋਰਟ ਹੀ ਕਹਿੰਦੀ ਹੈ ਕਿ ਉਹਨਾਂ ਤੇ ਤਸ਼ੱਦਦ ਹੋਇਆ ਹੈ ਸੀਐਸ ਸਟਾਫ ਜਗਰਾਉਂ ਦੇ ਵਿੱਚ, ਤੇ ਸਰਕਾਰੀ ਰਿਪੋਰਟ ਹੀ ਕਹਿੰਦੀ ਹੈ ਕਿ ਉਹ ਪੁਲਿਸ ਕਸਟਡੀ ਚੋਂ ਭੱਜ ਗਏ। ਸੇਮ ਗੱਲ ਅੱਜ ਵੀ, ਇੱਕ ਪਾਸੇ ਤਾਂ ਖਾਲੜਾ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਬੰਦੇ ਜੇਲ੍ਹ ਵੀ ਕੱਟ ਚੁੱਕੇ ਨੇ, ਇੱਕ ਪਾਸੇ ਸਰਕਾਰੀ ਰਿਕਾਰਡ ਕਹਿੰਦਾ ਹੈ ਕਿ ਉਹ ਲਾਪਤਾ ਨੇ, ਭਗੌੜੇ ਨੇ।
ਭਗੌੜਾ,
ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਇੱਕ ਗਾਥਾ ਹੈ, ਲੰਬੀ ਗਾਥਾ ਹੈ। ਤੇ ਮੈਂ ਤਾਂ ਉਹ ਅੰਸ਼, ਮਤਲਬ ਜਿਵੇਂ ਕੁਝ ਕੁਝ ਗੱਲਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਕਦੇ ਫਿਰ ਆਵਾਂਗੇ।
ਇੱਕ ਸਵਾਲ ਆ।
ਜੀ ਜੀ, ਕਰੋ।
ਖਾੜਕੂ ਲਹਿਰ ਦੇ ਕੋਈ ਉਹਨਾਂ ਵੱਡੇ ਨਾਮਾਂ ਚੋਂ ਮੇਲ ਮਿਲਾਪ ਹੋਇਆ ਜਿਨ੍ਹਾਂ ਲਹਿਰ ਦੇ ਵਿੱਚ, ਸਿੱਖ ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਵੱਡੀਆਂ ਕਮਾਂਡਾਂ ਕੀਤੀਆਂ, ਜਿਵੇਂ ਤੁਸੀਂ ਲਿਬਰੇਸ਼ਨ ਫੋਰਸ ਦੀ ਗੱਲ ਕਰੀ ਆ ਜਾਂ ਹੋਰ ਜਥੇਬੰਦੀਆਂ?
ਬਸ ਇੰਨਾ ਹੀ ਦੱਸ ਸਕਦੇ ਹਾਂ, ਲਿਬਰੇਸ਼ਨ ਫੋਰਸ ਦੇ ਵਿੱਚ ਵੱਡਾ ਨਾਮ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦਾ ਹੈ।
ਜੀ।
ਉਹਨਾਂ ਨਾਲ ਸਾਡਾ ਇੱਕ ਤੋਂ ਵੱਧ ਵਾਰ ਮੇਲ ਹੋਇਆ ਹੈ।
ਜੀ।
ਕੁਝ ਜ਼ਿੰਮੇਵਾਰੀਆਂ ਲੱਗੀਆਂ ਨੇ ਸਾਨੂੰ ਵੀ ਯੂਨੀਵਰਸਿਟੀ ਲੈਵਲ ਤੇ, ਜਦੋਂ ਅਸੀਂ ਪੜ੍ਹਦੇ ਸੀ, ਉਹਨਾਂ ਨੂੰ ਨਿਭਾਉਣ ਦਾ ਸੁਭਾਗ ਵੀ ਪ੍ਰਾਪਤ ਹੋਇਆ।
ਜੀ।
ਬਾਬਾ ਗੁਰਬਚਨ ਸਿੰਘ ਮਾਨੋਚਾਹਲ ਸਾਹਿਬ ਜੀ ਦਾ ਦਰਸ਼ਨ ਹੋਏ ਨੇ ਮੀਟਿੰਗ ਦੌਰਾਨ।
ਜੀ ਜੀ।
ਉਹਨਾਂ ਨਾਲ ਮੇਰਾ ਕੋਈ ਇਹੋ ਜਿਹਾ ਰਾਬਤਾ ਨਹੀਂ ਰਿਹਾ ਕਿ ਉਹਨਾਂ ਨੇ ਸਾਨੂੰ ਕੋਈ ਜ਼ਿੰਮੇਵਾਰੀ ਲਾਈ ਹੋਵੇ ਤੇ ਅਸੀਂ ਨਿਭਾਈ ਹੋਵੇ।
ਜੀ।
ਪਰ ਉਹਨਾਂ ਨਾਲ, ਉਹਨਾਂ ਦੇ ਦਰਸ਼ਨ ਹੀ ਸਾਡੇ ਲਈ ਬਹੁਤ ਜ਼ਿਆਦਾ ਅਹਿਮ। ਜਿੰਦਾ ਜੀ, ਜਿੰਦਾ ਸੁੱਖਾ ਜੀ ਨੂੰ ਮੈਂ ਨਹੀਂ ਮਿਲਿਆ ਕਦੇ।
ਹਾਂਜੀ।
ਭਾਈ ਜਿੰਦਾ, ਹਰਜਿੰਦਰ ਸਿੰਘ ਜਿੰਦਾ, ਜਿਹੜੇ ਕਿ ਸਾਡੇ ਸ਼ਹੀਦ ਨੇ,
ਜੀ।
ਵੈਦਿਆ ਕਾਂਡ ਵਾਲੇ, ਉਹਨਾਂ ਨਾਲ ਪਹਿਲੇ ਦਿਨਾਂ 'ਚ ਜਦੋਂ ਹਜੇ ਸੰਤ ਜੀ ਸੀਗੇ, ਉਹਨਾਂ ਦਿਨਾਂ 'ਚ ਬਹੁਤ ਛੋਟੇ ਸੀ ਉਹ, ਅਸੀਂ ਵੀ ਛੋਟੇ ਸੀ, ਉਦੋਂ ਮਿਲਣ ਦਾ ਮੌਕਾ ਮਿਲਿਆ।
ਹਾਂਜੀ।
ਤੇ ਬਾਕੀ ਦਲਜੀਤ ਸਿੰਘ ਬਿੱਟੂ ਹੋਣੀਂ, ਇਹ ਵੀ ਸੇਵਾ ਨਿਭਾਉਂਦੇ ਰਹੇ ਨੇ ਵਧੀਆ, ਤੇ ਇਹਨਾਂ ਨਾਲ ਤਾਂ ਬਹੁਤ ਵਾਰੀ ਮਿਲਦੇ ਰਹੇ ਆ, ਉਦੋਂ ਵੀ ਮਿਲਦੇ ਰਹੇ ਆ। ਤੇ ਮਤਲਬ ਮੀਨਸ ਇਹਨਾਂ ਦਾ ਸਾਢੂ ਬਾਅਦ ਚ ਬਣ ਗਿਆ ਮੁੰਡਾ, ਹੁਣ ਤਾਂ ਵਿਚਾਰਾ ਦੁਨੀਆ ਤੋਂ ਚਲਾ ਗਿਆ, ਸੁਰਿੰਦਰਪਾਲ ਸਿੰਘ ਠਰੂਆ। ਉਹ ਮਹਿੰਦਰਾ ਕਾਲਜ ਤੋਂ ਲੈ ਕੇ ਯੂਨੀਵਰਸਿਟੀ ਤੱਕ ਮੇਰੇ ਨਾਲ ਕਲਾਸ ਫੈਲੋ ਵੀ ਰਿਹਾ, ਮਤਲਬ ਕਿ ਮੇਰੇ ਟਾਈਮ ਤੇ ਪੜ੍ਹਦਾ ਰਿਹਾ। ਤੇ ਮੂਵਮੈਂਟ ਵਿੱਚ ਵੀ, ਫੈਡਰੇਸ਼ਨ ਦੀ ਮੂਵਮੈਂਟ ਵਿੱਚ ਵੀ ਤੇ ਖਾੜਕੂ ਮੂਵਮੈਂਟ ਵਿੱਚ ਵੀ ਉਹ ਤੇ ਅਸੀਂ ਅੱਡ ਅੱਡ ਤਰੀਕੇ ਨਾਲ ਚੱਲਦੇ ਰਹੇ। ਇਹ ਲਿਬਰੇਸ਼ਨ ਫੋਰਸ ਵੱਲੋਂ ਜ਼ਿੰਮੇਵਾਰੀ ਲਏ ਹੋਏ ਐਕਸ਼ਨ ਦਾ ਜਦੋਂ ਉਹਨਾਂ ਨੇ ਬੰਦੇ ਲੱਭ ਕੇ ਚੁਣਨੇ ਸ਼ੁਰੂ ਕੀਤੇ, ਤਾਂ ਦੋ ਵੱਡੇ ਨਾਮ ਨੇ ਮੇਰੇ, ਮਤਲਬ ਉਹ ਘਟਨਾ ਇੱਕ ਤੇ ਦੋ ਵੱਡੇ ਨਾਮ ਨੇ ਖਾੜਕੂ ਮੂਵਮੈਂਟ ਦੇ, ਜਿਹੜੇ ਉਸ ਟਾਈਮ ਖਾੜਕੂ ਮੂਵਮੈਂਟ 'ਚ ਰਹੇ ਨੇ।
ਜੀ।
ਉਹ ਭਾਈ ਇਕਬਾਲ ਸਿੰਘ ਬਾਲਾ ਬੱਬਰ ਨੂੰ ਚੰਗੀ ਤਰ੍ਹਾਂ ਜਾਣਦੇ ਨੇ।
ਜੀ।
ਤੇ ਮੁੰਡਾ ਸੀ ਨਾਭੇ ਤੋਂ ਹੀਰਾ ਮਹਿਲ ਵਾਲਿਆਂ ਦਾ। ਇਹ ਦੋਨੋਂ ਬਿੱਦਰ ਤੋਂ ਆਏ ਸੀਗੇ। ਦੂਜੇ ਦਾ ਨਾਮ ਮੈਨੂੰ ਗੁਰਿੰਦਰ ਸਿੰਘ ਕੇ ਇਹਦਾ ਨਾਂ ਸੀਗਾ। ਮੇਰਾ ਮਿੱਤਰ ਹਰਪਿੰਦਰ ਸਿੰਘ ਕੇ ਦਾ, ਨਾਭੇ ਤੋਂ ਸੀ, ਹੀਰਾ ਮਹਿਲ ਵਾਲਿਆਂ ਦਾ ਸੰਧੂ। ਇਹ ਦੋਨੋਂ ਮੁੰਡੇ ਬਿੱਦਰ ਤੋਂ ਪੜ੍ਹਾਈ ਛੱਡ ਕੇ ਇੰਜੀਨੀਅਰਿੰਗ ਦੀ ਇੱਥੇ ਆਏ ਸੀ। ਹੁਣ ਦੋਨੋਂ ਸ਼ਹੀਦ ਹੋ ਗਏ ਸੀ, ਹੋ ਗਏ ਨੇ। ਉਹਨਾਂ ਦੇ ਨਾਲ ਲੰਮਾ ਸਮਾਂ ਮਤਲਬ ਕਿ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਸਹਿਯੋਗ ਕੀਤਾ ਹੈ। ਯੂਨੀਵਰਸਿਟੀ 'ਚ ਰਹਿੰਦਿਆਂ ਵੀ ਤੇ ਸ਼ਹਿਰ 'ਚ ਰਹਿੰਦਿਆਂ ਵੀ, ਪਟਿਆਲੇ ਵੀ, ਹੋਰ ਥਾਂ ਵੀ, ਜਿੱਦਾਂ ਜਿੱਦਾਂ ਦੀ ਕੋਈ ਇੱਕ ਦੂਜੇ ਦਾ ਸਹਿਯੋਗ ਕੀਤਾ ਜਾ ਸਕਦਾ ਹੈ, ਉਹ ਕੀਤਾ ਹੈ। ਪਰ ਮੈਂ ਇਹ ਗੱਲ ਕਹਿ ਕੇ ਆਪਣੀ ਗੱਲ ਖਤਮ ਕਰੂੰਗਾ ਕਿ ਇੱਕ ਵਾਰ ਮੈਂ ਜਦੋਂ ਇਕਬਾਲ ਸਿੰਘ ਬਾਲਾ ਬੱਬਰ ਜੀ ਦੇ ਨਾਲ ਖੜ੍ਹਾ ਸੀ, ਤਾਂ ਮੈਂ ਉਸ ਉਮਰ ਦੇ ਹਿਸਾਬ ਨਾਲ ਸੁਭਾਵਿਕ ਹੀ ਉਹਨਾਂ ਨੂੰ ਕਿਹਾ ਵੀ ਤੁਹਾਡੀ ਸੇਵਾ ਬਹੁਤ ਹੈ।
ਜੀ। ਜੀ।
ਤਾਂ ਉਹਦਾ ਜਿਹੜਾ ਜਵਾਬ ਸੀ ਇਕਬਾਲ ਸਿੰਘ ਦਾ, ਮੈਨੂੰ ਅੱਜ ਵੀ ਉਹ ਅਪੀਲ ਕਰਦਾ ਹੈ ਕਿ ਉਹਨੇ ਮੈਨੂੰ ਇਹ ਨਹੀਂ ਕਿਹਾ ਵੀ ਕੋਈ ਨਹੀਂ ਜੀ, ਕਿਰਪਾ ਜੀ ਮਹਾਰਾਜ ਦੀ।
ਜੀ।
ਉਹ ਕਹਿੰਦੇ ਕਦੇ ਵੀ ਕੋਈ ਬੰਦਾ ਇਕੱਲੇ ਰੂਪ 'ਚ ਸੇਵਾ ਕਰਨ ਦੇ ਸਮਰੱਥ ਨਹੀਂ ਹੋ ਸਕਦਾ।
ਜੀ।
ਕਹਿੰਦੇ ਅਸੀਂ ਦੋਨੋਂ ਉੱਪਰੋਂ ਇੱਕ ਡਿਪਾਰਟਮੈਂਟ ਚੋਂ, ਯੂਨੀਵਰਸਿਟੀ ਚੋਂ ਹੇਠਾਂ ਆਏ ਸੀ ਤੇ ਉੱਥੇ ਟਾਈਪ ਹੋ ਰਹੀ ਸੀ ਜਦੋਂ ਅਸੀਂ ਆਏ ਸੀ ਹੇਠਾਂ, ਮੈਨੂੰ ਯਾਦ ਹੈ। ਗੱਲ ਤਾਂ ਇਹ ਹੈ 86-87 ਦੀ।
ਜੀ।
ਤਾਂ ਉਹਨਾਂ ਨੇ ਕਿਹਾ ਆਪਾਂ ਹੁਣ ਉੱਪਰੋਂ ਆਏ ਆ, ਉੱਥੇ ਉਹ ਇੱਕ ਭਾਈ ਟਾਈਪ ਕਰ ਰਿਹਾ ਸੀ।
ਜੀ।
ਤੁਸੀਂ ਵੀ ਦੇਖ ਰਹੇ ਸੀ, ਮੈਂ ਵੀ ਦੇਖ ਰਿਹਾ ਸੀ ਵੀ ਉਹ ਟਾਈਪ ਦਾ ਜਦੋਂ ਹੱਥ ਮਾਰਦਾ ਹੈ ਤਾਂ ਇੱਕ ਬਟਨ ਉੱਠ ਕੇ ਠਾਹ ਵੱਜਦਾ ਜਾ ਕੇ, ਪੁਰਾਣੀਆਂ ਟਾਈਪਾਂ, ਕੰਪਿਊਟਰ ਨਹੀਂ ਸੀਗੇ, ਤੇ ਉਹ ਅੱਖਰ ਛਪ ਜਾਂਦਾ ਹੈ।
ਹਾਂਜੀ, ਹਾਂ। ਜੀ।
ਜਿਹੜਾ ਬਟਨ ਜਾ ਕੇ, ਜਿਹੜੀ ਤਾਰ ਜਾ ਕੇ ਅੱਖਰ ਛਾਪਦੀ ਹੈ, ਜੇ ਉਹ ਇਸ ਗੱਲ ਤੇ ਮਾਣ ਕਰੇ ਕਿ ਮੈਂ ਹੀ ਸਾਰੇ ਅੱਖਰ ਲਿਖਦਾ, ਤਾਂ ਉਹ ਗਲਤ ਹੈ। ਸਾਰੀ ਮਸ਼ੀਨ ਦਾ ਢਾਂਚਾ ਜੇ ਉਹਦੀ ਮਦਦ ਨਾ ਕਰੇ ਤਾਂ ਉਹ ਇਸ ਸਮਰੱਥ ਨਹੀਂ ਕਿ ਉਹ ਅੱਖਰ ਛਾਪ ਸਕੇ। ਬਸ ਇਸ ਤੋਂ ਵੱਡੀ ਗੱਲ ਉਹਦੇ ਨਿਮਰਤਾ ਦੀ ਜਾਂ ਸੰਗਤ ਨੂੰ ਵੱਡਾ ਕਰਨ ਦੀ, ਭਾਵ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੁੰਦਾ ਸਭ ਕੁਝ।
ਟੀਮ ਵਰਕ ਕਹਿ ਸਕਦੇ।
ਟੀਮ ਵਰਕ, ਜੋ ਵੀ ਆਪਾਂ ਸ਼ਬਦਾਵਲੀ ਵਰਤੀਏ ਇਸ ਗੱਲ ਨੂੰ ਪ੍ਰਗਟ ਕਰਨ ਦੇ ਲਈ, ਉਹ ਆਪਾਂ ਵਰਤ ਸਕਦੇ ਹਾਂ। ਹਰ ਇੱਕ ਦੀ ਆਪਣੇ ਆਪਣੇ ਇਮੋਸ਼ਨਸ ਹੁੰਦੇ ਨੇ, ਗੱਲ ਕਰਨ ਦਾ ਤਰੀਕਾ ਹੁੰਦਾ ਹੈ, ਸਮਝਾਉਣ ਦਾ ਤਰੀਕਾ ਹੁੰਦਾ ਹੈ। ਮੈਨੂੰ ਉਹਦੀ ਗੱਲ ਇਹ ਇੰਨੀ ਅਪੀਲ ਕੀਤੀ ਅੱਜ ਤੱਕ। ਇਹ ਗੱਲ 86 ਦੀ ਹੈ ਤਾਂ ਅੱਜ ਉਸ ਗੱਲ ਨੂੰ ਮਤਲਬ ਕਿ 40 ਕੁ ਸਾਲ ਦੇ, 38 ਸਾਲ ਦੇ ਗੇੜ ਹੋ ਗਿਆ, ਅੱਜ 24 ਚੱਲ ਰਿਹਾ ਹੈ। ਸੋ ਇਦਾਂ ਦੀਆਂ ਗੱਲਾਂ ਅਨੇਕਾਂ ਹੀ ਨੇ, ਕਦੇ ਫਿਰ ਛਿੜੋਗੇ, ਕੋਈ ਹੋਰ ਤਾਰ ਛਿੜ ਜਾਊਗੀ। ਇਦਾਂ ਕਿਉਂਕਿ ਮੈਂ ਤਾਂ ਇਲੈਕਸ਼ਨ ਚ ਆਇਆ ਸੀਗਾ, ਆਪਾਂ ਬੈਠ ਗਏ, ਚੰਗਾ ਹੋਇਆ, ਕੁਝ ਗੱਲਾਂ ਕਰ ਲਈਆਂ, ਫਿਰ ਬੈਠਾਂਗੇ, ਫਿਰ ਕੁਝ ਗੱਲਾਂ ਕਰ ਲਾਂਗੇ।
ਧੰਨਵਾਦ।
ਕਿਉਂਕਿ ਇਹ ਤਾਂ ਇੱਕ ਚਲਦੀ ਫਿਰਦੀ ਆਪਣੀ ਹਿਸਟਰੀ ਹੈ, ਆਪਣੀ ਗਾਥਾ ਹੈ, ਨਿੱਜੀ ਹੈ, ਕੌਮ ਦੀ ਵੀ ਹੈ, ਸਾਡੀ ਸਾਰਿਆਂ ਦੀ ਨਿੱਜੀ ਵੀ ਹੈ। ਸੋ ਉਹ ਆਪਸ ਵਿੱਚ ਅੱਗੇ ਵੀ ਚੱਲਣੀ ਚਾਹੀਦੀ ਹੈ। ਜੇ ਮੈਂ ਪੌਣੇ 19 ਸਾਲ ਦਾ ਸੀ ਜਦੋਂ ਇਸ ਪਾਸੇ ਆਇਆ, ਅੱਜ ਮੈਂ 2 ਮਹੀਨੇ ਘੱਟ 63 ਸਾਲ ਦਾ, ਤਾਂ ਫਿਰ ਮੈਂ ਚਾਹੁੰਦਾ ਵੀ ਮੇਰੇ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈ ਉਹ ਚੱਲਦੀ ਰਹੇ। ਹੋਰ ਵੀ ਚਾਹੁੰਦੇ ਨੇ। ਮਾਨ ਸਾਹਿਬ ਅੱਜ 80 ਸਾਲ ਦੇ ਹੋਣ ਵਾਲੇ ਨੇ, ਮਤਲਬ ਕਿ 80ਵੇਂ ਦੇ ਵਿੱਚ ਚੱਲ ਰਹੇ ਨੇ। ਉਹਨਾਂ ਦੀ ਬੜੀ ਵੱਡੀ ਇੱਕ ਕੰਟਰੀਬਿਊਸ਼ਨ ਹੈ ਇਸ ਸਾਰੇ ਸੰਘਰਸ਼ ਦੇ ਵਿੱਚ, ਕੌਮ ਨੂੰ ਅਗਵਾਈ ਦੇਣ ਦੇ ਵਿੱਚ। ਤੇ ਉਹ ਵੀ ਇਹੀ ਚਾਹੁੰਦੇ ਨੇ ਕਿ ਮੇਰੇ ਤੋਂ ਬਾਅਦ ਵੀ ਕੁਝ ਐਸੇ ਬੱਚੇ ਆਉਣ ਕਿ ਉਹ ਅੱਗੇ 50 ਸਾਲ ਜੇ ਲੜਾਈ ਚੱਲਦੀ ਰਹੇ ਤਾਂ ਚਲਾਉਣ।
ਜੀ ਬਿਲਕੁਲ।
ਲੜਾਈ ਵਿਚਾਰ ਦੀ ਵੀ ਹੈ, ਜ਼ਮੀਨ ਤੇ ਵੀ ਲੜਾਈ ਲੜ ਰਹੇ ਹਾਂ, ਪਰ ਅਸੀਂ ਕੁਝ ਅਸੂਲ ਰੱਖੇ ਹੋਏ ਨੇ। ਇਹ ਅਸੂਲ ਅਸੀਂ ਸੰਤ ਜਰਨੈਲ ਸਿੰਘ ਤੋਂ ਸਿੱਖੇ ਨੇ, ਹਾਲਾਤ ਤੋਂ ਸਿੱਖੇ ਨੇ, ਪੜ੍ਹਾਈ ਤੋਂ ਸਿੱਖੇ ਨੇ ਕਿ ਅਸੀਂ ਡੈਮੋਕ੍ਰੈਟਿਕ ਵੀ ਰਹਿਣਾ ਹੈ, ਪਰ ਅਸੀਂ ਦ੍ਰਿੜ ਵੀ ਰਹਿਣਾ ਹੈ। ਭਾਵੇਂ ਸ਼ਾਂਤੀਪੂਰਵਕ ਕਰਾਂਗੇ, ਪਰ ਸਾਡੀ ਦ੍ਰਿੜਤਾ ਨੂੰ ਘਟਾਇਆ ਨਹੀਂ ਜਾ ਸਕਦਾ। ਗੁਰੂ ਅਰਜਨ ਸਾਹਿਬ ਦੀ ਵੀ ਸ਼ਹਾਦਤ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵੀ ਸ਼ਹਾਦਤ ਹੈ, ਪਰ ਸੰਘਰਸ਼ ਉਹ ਵੀ ਕਰ ਰਹੇ ਸੀ। ਜੇ ਆਪਾਂ ਕਹੀਏ ਕਿ ਸਿਰਫ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਹੀ ਸ਼ਹਾਦਤ ਦੇ ਰਹੇ ਸੀਗੇ ਜਾਂ ਲੜਾਈ ਲੜ ਰਹੇ ਸੀ, ਇਹ ਸਾਡਾ ਸੋਚਣਾ ਗਲਤ ਹੋਏਗਾ। ਤਰੀਕਾ ਆਪਣਾ ਆਪਣਾ ਹੈ, ਕਿਉਂਕਿ ਡਿਟਰਮੀਨੇਸ਼ਨ ਦੇ ਲੈਵਲ ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਾਂ ਅੱਗੇ 100 ਸਾਲ ਸਿੱਖ ਜਿਹੜਾ ਲੜੇ ਨੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਆਉਣ ਤੱਕ, ਉਹਨਾਂ ਦੀ ਡਿਟਰਮੀਨੇਸ਼ਨ ਸੇਮ ਹੈ। ਪਹਿਲਾਂ ਗੁਰੂ ਦੀ ਹੈ, ਫਿਰ ਸਿੱਖ ਦੀ ਹੈ। ਗੁਰੂ ਨੇ ਕੀਤਾ, ਸਿੱਖ ਨੇ ਸਿੱਖਿਆ, ਸਿੱਖ ਨੇ ਕੀਤਾ, ਅੱਗੇ ਉਹਦੇ ਪੀੜ੍ਹੀਆਂ ਨੇ ਸਿੱਖਿਆ ਤੇ ਉਹ ਚੱਲ ਰਿਹਾ, ਉਹਦੇ ਵਿੱਚ ਹੀ ਅਸੀਂ ਬਸ ਇੰਨੀ ਹੀ ਬੇਨਤੀ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਤੁਸੀਂ ਸਿੱਖਾਂ ਦੀ, ਸਿੱਖਾਂ ਦੇ ਕਿਰਦਾਰ ਦੀ, ਸਿੱਖ ਸਾਹਿਬਾਨਾਂ ਦੀ, ਸਿੱਖ ਯੋਧਿਆਂ ਦੀ ਬਹੁਤ ਹੀ ਵਿਸਤਾਰ ਨਾਲ ਉਹਨਾਂ ਦਾ ਕਿਰਦਾਰ ਪੇਸ਼ ਕੀਤਾ, ਨਵੀਆਂ ਜਾਣਕਾਰੀਆਂ ਦਿੱਤੀਆਂ, ਤੁਹਾਡਾ ਕੀਮਤੀ ਸਮਾਂ ਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਸ਼ੁਕਰੀਆ, ਤੁਹਾਡੇ ਚੈਨਲ ਦਾ ਬਹੁਤ ਸ਼ੁਕਰੀਆ।